ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪ ਸਵਾਗਤ ਹੈ ਜੀ ਨਵੇਂ ਵਲੌਗ 'ਚ। ਅੱਜ ਆਪਣੇ ਮਸ਼ੀਨ ਦੀ ਰਿਪੇਅਰ ਦਾ ਦੂਜਾ ਦਿਨ। ਕੱਲ੍ਹ ਖੋਲ੍ਹਤੀ ਸੀ ਮਸ਼ੀਨ ਸਾਰੀ, ਆਹ ਸਾਰਾ ਕੰਮ ਕੱਲ੍ਹ ਕਰਿਆ।
ਐਲੀਵੇਟਰ ਮਾਰੇ ਪੱਟ ਕੇ ਚੈਨਾਂ ਚੂਨਾਂ।
ਚੈਨਾਂ
ਫਿਰ ਖਾਧਾ ਹੋਵੇ ਰਾਜਸਥਾਨ ਵਾਲਾ ਭੈਣ ਟਿਕਣ ਦਿੰਦਾ, ਉਹ ਪੱਟੀ ਜਾਓ, ਨਟ ਬੋਲਟ ਪੱਟੀ ਜਾਓ। ਕੀ ਰੈਲਿੰਗਾਂ ਕੱਢਤੀਆਂ ਐਲੀਵੇਟਰ ਦੇ ਵਿੱਚੋਂ, ਚੈਨਾਂ ਲਾਹ ਤੀਆਂ, ਰੈਲਿੰਗਾਂ।
ਰੈਲਿੰਗਾਂ ਇਹ ਵੀ ਨਵੀਆਂ ਪਾਵਾਂਗੇ, ਖਰਾਬ ਹੋਈਆਂ ਨੇ ਦੋਨੇ, ਨਵੀਆਂ ਪਾਣੀਆਂ ਨੇ।
ਫੀਡਰ ਵੀ ਖਿਲਾਰਤਾ ਸਾਰਾ।
ਆਹ ਬਾਸਕਟ ਵੀ ਨਵੀਂ ਪਾਵਾਂਗੇ।
ਫੀਡਰ ਵੀ ਖਿਲਾਰਤਾ ਸਾਰਾ।
ਇਹਨੂੰ ਵੀ ਪ੍ਰਾਈਮਰ ਮਾਰਨੇ ਆ, ਪਾਣੀ ਨਾਲ ਗਲਦਾ ਪਿਆ।
ਕੰਪਲੀਟ ਹੈ ਕੰਮ ਸਾਰਾ।
ਇਹਦੇ ਟੁੱਟਾ ਸੀ ਬੈਰਿੰਗ ਆ ਨਾ ਪਰਲੀ ਸਾਈਡ।
ਉਹ ਟੁੱਟੀ ਹੋਈ। ਇਹ ਚੰਦ ਚੜ੍ਹਾ ਦਿੰਦੇ ਆ ਮਿੱਤਰਾ, ਚੰਦ ਚੜ੍ਹਾ ਦਿੰਦੇ ਆ।
ਚੰਨ ਤੇ ਤੁਸੀਂ ਚੜ੍ਹਾ ਦਿੰਦੇ ਹੋ, ਚੰਨ ਚੜ੍ਹਾਉਣ ਲੱਗੇ ਤੇ ਨਹੀਂ ਕਸਰ ਛੱਡਦੇ।
ਮੁੜ ਕੇ ਲਾਹੁਣਾ ਹੀ ਪੈਂਦਾ ਚੰਨ ਸਾਨੂੰ, ਸਾਨੂੰ ਆਪ ਨੂੰ ਪੈਂਦੀ ਲਾਹੁਣੀ।
ਹੋਰ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੁਸੀਂ ਦੱਸੋ, ਰਾਜਸਥਾਨ ਚ ਕਿਵੇਂ ਰਿਹਾ ਸੀਜ਼ਨ ਸੂਜ਼ਨ? ਐਤਕੀਂ ਕਹਿੰਦੇ ਪਾਣੀ ਬੜਾ ਸੀ ਉੱਧਰ। ਹਾਂਜੀ ਡਰਾਈਵਰ ਸਾਹਿਬ, ਕੈਸੇ ਹੋ?
ਓਕੇ।
ਠੀਕ ਠਾਕ?
ਵਧੀਆ ਵੀਰ, ਤੁਸੀਂ ਦੱਸੋ।
ਕਹਿੰਦੇ ਥੱਕ ਗਿਆ ਕੱਲ੍ਹ ਮੁੰਡਾ।
ਕੱਲ੍ਹ ਥਕਾ ਤਾ ਆ, 3 ਦਿਨਾਂ ਦਾ ਕੰਮ ਇੱਕ ਦਿਨ ਚ ਕਰਾਇਆ ਇਹਨਾਂ ਨੇ। ਇੰਨਾ ਸਮਾਨ ਖੁਲ੍ਹਾ ਤਾ ਵੀ, ਕਹਿੰਦਾ ਖੋਲ੍ਹ ਤਾਂ ਦਿੱਤਾ ਤੇ ਇਹਨੂੰ ਇਕੱਠਾ ਵੀ ਅੱਜ ਹੀ ਕਰਨਾ ਸਾਰਾ। ਇਹੋ ਜਿਹੇ ਬੰਦੇ ਸਾਡੇ, ਦੇਖ ਲਓ।
ਕੋਈ ਚੱਕਰ ਨਹੀਂ, ਅੱਜ ਕੱਸ ਦਾਂਗੇ। ਕਿਉਂ ਘਾਬਰਦਾ?
ਮਹਾਰਾਜ ਮਿਹਰ ਰੱਖੇ, ਦਬਣਾ ਨਹੀਂ ਬਸ।
ਦਬਦੇ ਆਪਾਂ ਹੈ ਹੀ ਨਹੀਂ।
ਦਬਣਾ ਨਹੀਂ ਬਸ।